ਆਓ ਪਿਆਰਿਓ, ਜਿੰਨੀਆਂ ਵੀ ਸੰਗਤਾਂ ਗੁਰੂ ਚਰਨਾਂ 'ਚ ਵਿਰਾਜਮਾਨ ਨੇ ਅਤੇ ਕੈਮਰੇ ਰਾਹੀਂ ਪ੍ਰਦੇਸ਼ਾਂ 'ਚ ਹਾਜ਼ਰੀ ਲਵਾ ਰਹੇ ਹੈ, ਦਾਸ ਦੀ ਜਿੱਥੇ ਤੱਕ ਆਵਾਜ਼ ਜਾਂਦੀ ਹੈ, ਹਜ਼ੂਰ ਪਾਤਸ਼ਾਹ ਗੁਰੂ ਮਹਾਰਾਜ ਜੀ ਦੀ ਪਿਆਰੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਓ। ਕੋਈ ਵੀ ਰਚਨਾ ਭਾਈ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਸੋ ਸੰਗਤ ਜੀ, ਪਰਮੇਸ਼ਵਰ ਨੇ ਬੜਾ ਤਰਸ ਕੀਤਾ ਹੈ, ਬੜੀ ਕਿਰਪਾ ਕੀਤੀ ਹੈ ਮਨੁੱਖ ਤੇ, ਜੋ ਗੁਰੂ ਸ਼ਬਦ ਨਾਲ ਪਰਮਾਤਮਾ ਨਾਲ ਜੁੜਦੇ ਨੇ, ਅੰਮ੍ਰਿਤ ਨਾਲ, ਅੰਮ੍ਰਿਤ ਵੇਲੇ ਨਾਲ, ਉਹਨਾਂ ਦੇ ਅੰਦਰ ਇੱਕ ਪਰਮਾਤਮਾ ਸੋਮਾ ਪ੍ਰਗਟ ਕਰਦਾ, ਜਿਹਨੂੰ ਪ੍ਰੇਮ ਕਿਹਾ ਜਾਂਦਾ ਹੈ। ਜਤਰ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅਨੁਰਾਗ। ਪ੍ਰੇਮ ਤੋਂ ਉੱਤੇ ਅਨੁਰਾਗ ਹੈ। ਪ੍ਰੇਮ ਸਾਰਿਆਂ ਦੇ ਅੰਦਰ ਹੈ। ਜਦੋਂ ਸਾਡਾ ਵਿਰਾਗ ਮਨ ਜਾਂਦਾ ਨਾ, ਸੰਸਾਰ ਤੋਂ ਮਨ ਉੱਠ ਜਾਂਦਾ ਹੈ, ਦੁਨਿਆਵੀ ਪਦਾਰਥਾਂ ਤੋਂ, ਦੁਨਿਆਵੀ ਧੰਦਿਆਂ ਤੋਂ, ਸੰਸਾਰੀਆਂ ਤੋਂ ਮਨ ਉੱਠ ਜਾਂਦਾ, ਸਾਡੇ ਅੰਦਰ ਵਿਰਾਗ ਪੈਦਾ ਹੁੰਦਾ ਹੈ। ਵਿਰਾਗ ਸੰਸਾਰ ਤੋਂ ਵੱਖਰਾ ਕਰ ਦਿੰਦਾ ਮਨੁੱਖ ਨੂੰ। ਵਿਰਾਗ ਸਾਡੇ ਅੰਦਰ ਪ੍ਰੇਮ ਪੈਦਾ ਕਰਦਾ ਹੈ। ਜਦੋਂ ਸਾਡੇ ਅੰਦਰ ਪ੍ਰੇਮ ਪੈਦਾ ਹੁੰਦਾ ਹੈ, ਫਿਰ ਸਾਡੇ ਅੰਦਰ ਤੜਫ ਜਾਗਦੀ ਹੈ ਕਿ ਪਰਮਾਤਮਾ ਦਾ ਦਰਸ਼ਨ ਕਰਨਾ ਹੈ, ਵਾਹਿਗੁਰੂ ਦੇ ਨਾਲ ਮਿਲਾਪ ਕਰਨਾ ਹੈ। ਜਿਸ ਨੂੰ ਵੀ ਤੁਸੀਂ ਪੂਜਦੇ ਹੋ, ਚਾਹੇ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਹਨ, ਚਾਹੇ ਧੰਨ ਬਾਬਾ ਸ਼੍ਰੀ ਚੰਦ ਸਾਹਿਬ ਜੀ ਮਹਾਰਾਜ ਹਨ, ਚਾਹੇ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਨ, ਚਾਹੇ ਸ਼ਹੀਦ ਸਿੰਘ ਹਨ। ਜਦੋਂ ਸਾਡੇ ਅੰਦਰ ਪ੍ਰੇਮ ਦੀਆਂ ਤਰੰਗਾਂ ਉਪਜਦੀਆਂ, ਜਿਵੇਂ ਸਮੁੰਦਰ ਜਿਹੜਾ ਹੁੰਦਾ, ਜਦੋਂ ਪੁੰਨਿਆਂ ਦੀ ਰਾਤ ਸਮੁੰਦਰ ਛਲਕਦਾ, ਬੜਾ ਕਹਿੰਦੇ ਕਿ ਭਰ ਕੇ ਆਉਂਦਾ। ਦੇਖੋ, ਸਮੁੰਦਰ ਦੀਆਂ ਜਿਹੜੀਆਂ ਲਹਿਰਾਂ ਨੇ, ਅਸਲ ਦੇ ਵਿੱਚ ਜਦੋਂ ਸਮੁੰਦਰ ਵੱਧ ਕੇ ਆਉਂਦਾ ਹੈ, ਕਿਨਾਰੇ ਨਾਲ ਲੱਗ ਕੇ ਵਾਪਸ ਜਾਂਦਾ ਹੈ, ਉਹਦੀਆਂ ਜਿਹੜੀਆਂ ਲਹਿਰਾਂ ਹੁੰਦੀਆਂ ਉਹ ਭਾਵੇਂ ਇੱਕ ਵਾਰੀ ਵੱਖ ਹੁੰਦੀਆਂ, ਫਿਰ ਸਮੁੰਦਰ ਦੇ ਵਿੱਚ ਹੀ ਸਮਾ ਜਾਂਦੀਆਂ। ਇਸੇ ਤਰ੍ਹਾਂ ਅਸੀਂ ਇੱਕ ਸਰੀਰ ਬਾਹਰਲਾ, ਇੱਕ ਅੰਦਰਲਾ। ਜਦੋਂ ਸਾਡੇ ਅੰਦਰ ਪਿਆਰ ਪ੍ਰਗਟ ਹੁੰਦਾ ਹੈ ਨਾ, ਤੇ ਸਾਡੇ ਅੰਦਰ ਫਿਰ ਇੱਕ ਤੜਫ ਪੈਦਾ ਹੁੰਦੀ ਹੈ ਕਿ ਵਾਹਿਗੁਰੂ ਦਾ, ਪਰਮੇਸ਼ਵਰ ਦਾ ਦੀਦਾਰ ਕਰਨਾ, ਆਪਣੇ ਇਸ਼ਟ ਦਾ ਦੀਦਾਰ ਕਰਨਾ, ਦਰਸ਼ਨ ਕਰਨਾ। ਮੋਖ ਮੁਕਤੀ ਇਸੇ ਚੀਜ਼ ਦਾ ਨਾਮ ਹੈ।
ਸਭ ਤੋਂ ਵੱਡਾ ਦੁਖਾਂਤ ਹੈ, ਸਭ ਤੋਂ ਵੱਡਾ ਦੁੱਖ ਹੈ ਕਿ ਬਾਰ-ਬਾਰ ਜੰਮਣਾ ਭਾਈ, ਬਾਰ-ਬਾਰ ਮਰਨਾ, ਸਭ ਤੋਂ ਵੱਡਾ ਦੁੱਖ ਇਸ ਜਗਤ ਦੇ ਵਿੱਚ ਇਹੀ ਹੈ। ਔਰ ਮੋਕਸ਼ ਦੀ ਪ੍ਰਾਪਤੀ, ਜਿਹਨੂੰ ਅਸੀਂ ਮੁਕਤੀ ਕਹਿੰਦੇ ਹਾਂ, ਸਿਰਫ ਮੁਕਤੀ ਉਹੀ ਹੈ ਜਦੋਂ ਸਾਡਾ ਪਰਮਾਤਮਾ ਨਾਲ ਪ੍ਰੇਮ, ਮੁਹੱਬਤ, ਇਸ਼ਕ ਕਹਿ ਲਈਏ, ਜਦੋਂ ਇਹ ਪ੍ਰੇਮ ਜਾਗਦਾ ਹੈ। ਦੇਖੋ ਉਸ ਪ੍ਰੇਮ ਦੇ ਵਿੱਚ ਸਿੱਖ ਕੌਮ ਕਿੰਨੇ ਸ਼ਹੀਦ ਨੇ ਸ਼ਹੀਦੀਆਂ ਦਾ ਜਾਮ ਪੀਤਾ, ਛੋਟੇ ਛੋਟੇ ਬੱਚਿਆਂ ਨੇ ਸ਼ਹੀਦੀਆਂ ਦਾ ਜਾਮ ਪੀਤਾ। ਆ ਸ਼ਹੀਦੀ ਦਿਹਾੜਾ ਆ ਰਿਹਾ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਦਾ, ਤੱਤੀ ਤਵੀ ਤੇ ਚੌਂਕੜਾ ਮਾਰਿਆ ਪਾਤਸ਼ਾਹ ਨੇ। ਇਸੇ ਤਰ੍ਹਾਂ ਜਦੋਂ ਸਾਡੇ ਅੰਦਰ ਪਿਆਰ ਪੈਦਾ ਹੁੰਦਾ ਹੈ, ਪ੍ਰੇਮ, ਫਿਰ ਉਹ ਅਨੁਰਾਗ ਬਣਦਾ ਜਿਹਦਾ ਕੋਈ ਅੰਤ ਹੀ ਨਹੀਂ। ਪ੍ਰੇਮ ਦੀ ਸੱਚ ਕੋਈ ਸੀਮਾ ਨਹੀਂ, ਕੋਈ ਅੰਤ ਨਹੀਂ ਹੈ। ਜਦੋਂ ਸਾਡੀਆਂ ਅੱਖਾਂ ਪਰਮਾਤਮਾ ਦੇ ਦੀਦਾਰ ਲਈ, ਪਰਮਾਤਮਾ ਨੂੰ ਪਾਉਣ ਲਈ ਮਨ 'ਚ ਭੁੱਖ ਪੈਦਾ ਹੁੰਦੀ, ਪਿਆਸ ਪੈਦਾ ਹੁੰਦੀ ਹੈ, ਅੱਖਾਂ ਤਰਸਦੀਆਂ ਨੇ ਪਿਆਰੇ ਦਾ ਦੀਦਾਰ ਕਰਨਾ, ਉਸ ਸਮੇਂ ਸਾਨੂੰ ਪ੍ਰੇਮ ਤੋਂ ਅਨੁਰਾਗ ਹੋਣਾ ਪੈਂਦਾ ਹੈ। ਅੱਜ ਜਿੱਦਾਂ ਆਪਾਂ ਹੁਣ ਸੱਜ ਕੇ ਬੈਠੇ ਹਾਂ, ਚਾਹੇ ਗਰਮੀ ਹੈ, ਚਾਹੇ ਲੋ ਵਗਦੀ ਹੈ, ਚਾਹੇ ਕੁਛ ਵੀ ਹੈ, ਪਰ ਗੁਰੂ ਨੂੰ ਪਿਆਰ ਕਰਨ ਵਾਲੇ, ਪਰਮੇਸ਼ਵਰ ਨੂੰ ਮੁਹੱਬਤ ਕਰਨ ਵਾਲੇ ਨਾ ਰੁੱਤਾਂ ਦੀ ਨਾ ਮੌਸਮਾਂ ਦੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ। ਉਹ ਗੁਰੂ ਗੋਦ 'ਚ, ਗੁਰੂ ਸ਼ਰਨ 'ਚ ਭਾਈ ਪਹੁੰਚ ਜਾਂਦੇ। ਬੜਭਾਗੇ ਹੋ, ਬੜੇ ਕਰਮਾਂ ਵਾਲੇ ਹੋ, ਜਿਨ੍ਹਾਂ ਨੂੰ ਪਰਮਾਤਮਾ ਨੇ ਮਨੁੱਖਾ ਦੇਹੀ ਬਖਸ਼ੀ, ਉਹ ਸਤਸੰਗ ਦਾ ਸਮਾਂ ਬਖਸ਼ਿਆ। ਸੋ ਦਾਸ ਆਪਣੇ ਸ਼ਬਦਾਂ ਨੂੰ ਸੰਕੋਚਦਾ ਸਮੇਂ ਅਨੁਸਾਰ। ਪਿਛਲੇ ਜਿਹੜੇ ਦੋ ਹਫ਼ਤੇ ਸਨ ਸੰਗਤ ਜੀ, ਇੰਗਲੈਂਡ ਦੀ ਧਰਤੀ ਤੇ ਗੁਰਮੁਖ ਪਿਆਰਿਆਂ ਨੇ ਯਾਦ ਕੀਤਾ। ਦਾਸ ਤੇ ਜਥੇਦਾਰ ਬਾਬਾ ਕੁਲਦੀਪ ਸਿੰਘ ਜੀ ਗੁਰਮਤਿ ਪ੍ਰਚਾਰ ਪ੍ਰਸਾਰ ਲਈ ਜਦੋਂ ਉਸ ਧਰਤੀ ਤੇ ਪੁੱਜੇ, ਗੁਰਮੁਖਾਂ ਨੇ, ਮਹਾਂਪੁਰਖਾਂ ਨੇ, ਅਨੇਕਾਂ ਹੀ ਗੁਰੂ ਘਰ ਦੇ ਪਿਆਰਿਆਂ ਨੇ, ਸਤਿਪੁਰਸ਼ਾਂ ਨੇ ਬੜਾ ਅਥਾਹ ਪਿਆਰ, ਬੜਾ ਹੀ ਪ੍ਰੇਮ ਦਿੱਤਾ। ਜੋ ਦਾਸ ਮੈਂ ਇਹ ਕਹਿ ਰਿਹਾ ਨਾ, ਜਿਹੜਾ ਪ੍ਰੇਮ ਹੁੰਦਾ, ਪ੍ਰੇਮ ਨੂੰ ਆਪਾਂ ਕੈਦ ਨਹੀਂ ਕਰ ਸਕਦੇ। ਪ੍ਰੇਮ ਹੱਥ ਮੁੱਠੀ 'ਚ ਨਹੀਂ ਆਉਂਦਾ। ਪ੍ਰੇਮ ਪ੍ਰੇਮ ਦੀ ਕੋਈ ਸੀਮਾ ਨਹੀਂ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ। ਪ੍ਰੇਮ ਇੱਕ ਮਹਾਨ ਨੌ ਪ੍ਰਕਾਰ ਦੀ ਭਗਤੀ ਹੈ। ਪ੍ਰੇਮ ਵੀ ਭਗਤੀ ਹੈ, ਪਿਆਰ ਵੀ ਇੱਕ ਭਗਤੀ ਹੈ।
ਸਤਿਪੁਰਸ਼ਾਂ ਨੇ, ਮਹਾਂਪੁਰਸ਼ਾਂ ਨੇ ਬੜਾ ਪਿਆਰ ਦਿੱਤਾ। ਔਰ ਦੂਜੇ ਨੰਬਰ ਤੇ ਗੁਰੂ ਨਾਨਕ ਦੇ ਘਰ ਦੇ ਬੜੇ ਪਿਆਰੇ ਸਿੱਖ ਗੁਰਸਿੱਖਾਂ ਨੇ, ਸੰਗਤਾਂ ਨੇ ਬਹੁਤ ਸਨੇਹ ਕੀਤਾ, ਬੜਾ ਸਤਿਕਾਰ, ਬੜਾ ਪਿਆਰ। ਗੁਰੂ ਘਰ ਦੇ ਦਾਸ ਹੋਣ ਕਰਕੇ ਸੰਗਤ ਦੇ ਗ੍ਰਹਿ ਵਿਖੇ ਵੀ ਗਏ। ਸਭਨਾਂ ਨੇ ਗੁਰੂ ਪੰਥ ਦੀ, ਗੁਰੂ ਘਰ ਦੀ, ਅਖਾੜਾ ਸਾਹਿਬ ਦੀ ਚੜ੍ਹਦੀ ਕਲਾ ਦੀ ਦਾਤ ਮੰਗੀ। ਸੰਗਤ ਵਾਸਤੇ ਮੰਗਿਆ ਕਿ ਪਰਮਾਤਮਾ ਸਾਰਿਆਂ ਨੂੰ ਨਾਮ ਦਾ ਦਾਨ ਬਖਸ਼ਿਸ਼ ਕਰੇ। ਜਿੱਥੇ ਇੰਗਲੈਂਡ ਦੀਆਂ ਇੰਗਲੈਂਡ ਦੀ ਪਾਵਨ ਧਰਤੀ ਤੇ ਗੁਰਮੁਖ ਪਿਆਰਿਆਂ ਨੇ ਬੜਾ ਪਿਆਰ ਕੀਤਾ, ਉੱਥੇ ਜਿੱਦਾਂ ਜਥੇਦਾਰ ਜੀ ਨੇ ਆਖਿਆ ਆਪ ਜੀ ਨੂੰ ਕਿ ਬੈਲਜੀਅਮ ਤੋਂ, ਇਟਲੀ ਤੋਂ, ਸਵਿਟਜ਼ਰਲੈਂਡ ਤੋਂ, ਸਪੇਨ ਤੋਂ, ਅਮਰੀਕਾ ਤੋਂ, ਅਨੇਕਾਂ ਹੀ ਵੱਖੋ ਵੱਖ ਕੰਟਰੀਆਂ ਤੋਂ, ਕਿੰਨਾ ਮਹਿੰਗਾਈ ਦਾ ਯੁੱਗ ਵਾ, ਪਰ ਰੱਬ ਨੂੰ ਪਿਆਰ ਕਰਨ ਵਾਲੇ, ਸਤਿਪੁਰਸ਼ਾਂ ਨੂੰ, ਮਹਾਂਪੁਰਸ਼ਾਂ ਨੂੰ ਪਿਆਰ ਕਰਨ ਵਾਲੇ ਸਰੀਰ, ਉਹੀ ਗੱਲ ਹੈ ਨਾ, ਉਹ ਕਿਸੇ ਚੀਜ਼ ਦੀ ਪਰਵਾਹ ਨਹੀਂ ਕਰਦੇ, ਉਹ ਪਹੁੰਚ ਜਾਂਦੇ। ਉਹਨਾਂ ਸੰਗਤਾਂ ਨੇ ਬੜਾ ਸਮਾਂ ਕੱਢਿਆ, ਕਿਉਂਕਿ ਪਰਦੇਸਾਂ 'ਚ ਆ ਵੀਰ ਜੀ ਸਾਹਮਣੇ ਬੈਠੇ ਨੀਲੀ ਦਸਤਾਰ ਸਜਾਈ, ਇੰਗਲੈਂਡ ਤੋਂ ਹੀ ਆਏ ਨੇ। ਸਾਨੂੰ ਉੱਥੇ ਦਰਸ਼ਨ ਮੇਲਾ ਕੀਤਾ ਤੇ ਕਹਿੰਦੇ ਬਾਬਾ ਜੀ ਇੰਡੀਆ ਜਾ ਕੇ ਮਿਲਾਂਗੇ। ਤੇ ਸੱਚਮੁੱਚ ਅੱਜ ਗੁਰੂ ਦਰਬਾਰ ਸਾਹਮਣੇ ਬੈਠੇ ਹੈ, ਬੜੀ ਖੁਸ਼ੀ ਹੋਈ ਹੈ। ਇਸੇ ਤਰ੍ਹਾਂ ਮੈਂ ਬੇਨਤੀ ਕਰ ਰਿਹਾ ਸੀ, ਜਿਹੜਾ ਪਿਆਰ ਹੁੰਦਾ ਬੜਾ ਪਵਿੱਤਰ, ਬੜਾ ਪਾਕ ਹੁੰਦਾ। ਕਰਮ ਕਿਸੇ ਕਿਸੇ ਦੇ ਹਿੱਸੇ 'ਚ ਪ੍ਰੇਮ ਆਉਂਦਾ ਹੈ। ਪ੍ਰੇਮ ਬੜਾ ਪਵਿੱਤਰ ਹੈ। ਅੱਜ ਕੱਲ੍ਹ ਪ੍ਰੇਮ ਨੂੰ ਲੋਕਾਂ ਨੇ ਵਾਸਨਾ ਬਣਾਤਾ, ਪ੍ਰੇਮ ਨੂੰ ਮੈਲਾ ਕਰਤਾ। ਮਹਾਰਾਜ ਤੇ ਪਰਮਾਤਮਾ ਵੀ ਪਿਆਰ ਦਾ ਬੱਧਾ। ਮੇਰੀ ਬਾਂਧੀ ਭਗਤ ਛੁਡਾਵੇ, ਬਾਂਧੇ ਭਗਤ ਨੇ ਛੁੱਟੇ। ਉਹ ਵੀ ਪ੍ਰੇਮ ਦਾ ਬੰਨਿਆ। ਸੋ ਮੈਂ ਆਪਣੇ ਸ਼ਬਦਾਂ ਨੂੰ ਸੰਕੋਚਿਆ। ਬੜਾ ਹੀ ਦੇਸ਼ ਦੀਆਂ ਪਰਦੇਸ਼ ਦੀਆਂ ਸੰਗਤਾਂ ਦਾ ਸਹਿਯੋਗ, ਪਿਆਰ, ਜਿਹੜੇ ਇੱਥੋਂ ਬੱਚੇ ਗਏ ਨੇ ਜਾਂ ਭਾਈ ਭੈਣ ਗਏ ਨੇ, ਬੀਬੀਆਂ ਗਈਆਂ, ਉਹਨਾਂ ਦੇ ਮਾਤਾ ਪਿਤਾ ਨੇ ਆਖਿਆ ਕਿ ਬਾਬਿਆਂ ਨੂੰ ਮਿਲ ਕੇ ਆਉਣਾ। ਸਾਰਿਆਂ ਨੇ ਬੜੇ ਪਿਆਰ ਨਾਲ, ਬੜੀ ਸ਼ਰਧਾ ਭਾਵਨਾ ਨਾਲ ਹਾਜ਼ਰੀ ਲਵਾਈ ਔਰ ਸਭਨਾਂ ਨੇ ਦੱਸਿਆ ਕਿ ਬਾਬਾ ਜੀ ਸਾਡੇ ਮਾਤਾ ਪਿਤਾ ਨੇ ਹੁਕਮ ਲਾਇਆ ਸੀ ਕਿ ਬਾਬਿਆਂ ਦੇ ਦਰਸ਼ਨ ਕਰਕੇ ਆਉਣੇ ਆ, ਮਿਲ ਕੇ ਆਉਣਾ, ਬਚਨ ਬਿਲਾਸ ਕਰਕੇ ਆਉਣਾ, ਕੋਈ ਅਸੀਸ ਲੈ ਕੇ ਆਉਣੀ। ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਜਿਹੜੇ ਬਜ਼ੁਰਗ ਨੇ ਨਾ, ਜਿਹੜੇ ਸੰਸਕਾਰ ਉਹਨਾਂ ਨੇ ਸਾਡੇ 'ਚ ਪਾ ਦਿੱਤੇ, ਸਾਡੇ ਪੂਰਵਜਾਂ ਨੇ, ਸਾਡੇ ਸ਼ਹੀਦਾਂ ਨੇ, ਸਾਡੇ ਵੱਡਿਆਂ ਨੇ, ਅਸੀਂ ਕਿਸੇ ਵੀ ਧਰਤੀ ਤੇ ਹੋਈਏ, ਸਾਡੇ ਅੰਦਰੋਂ ਉਹ ਖੁਸ਼ਬੂ, ਉਹ ਮਹਿਕ, ਉਹ ਆਨੰਦ, ਉਹ ਪਿਆਰ ਕੋਈ ਖੋਹ ਨਹੀਂ ਸਕਦਾ। ਉਹ ਕੱਚੇ ਹੁੰਦੇ ਆ, ਕਈ ਕੱਚੇ ਇੱਦਾਂ ਦੇ ਹੁੰਦੇ, ਕੋਈ ਪੁੱਛ ਲੈਂਦਾ ਤੂੰ ਕਿੱਥੇ ਚੱਲਿਆ, ਗੁਰਦੁਆਰੇ ਚੱਲਿਆ ਜਾਂ ਮਹਾਂਪੁਰਖਾਂ ਦੇ ਚੱਲਿਆ? ਤੇ ਅਗਲਾ ਕਹਿ ਦਿੰਦਾ ਤੂੰ ਤਾਂ ਰੋਜ਼ ਹੀ ਤੁਰਿਆ ਰਹਿੰਦਾ, ਕੀ ਮਿਲਦਾ? ਜਿਹੜੇ ਕੱਚੇ ਹੁੰਦੇ ਨਾ, ਝੜ ਝੜ ਪਵਦੇ ਕੱਚੇ ਵੈਰੀ ਜਿਨ੍ਹਾਂ ਕਾਰਨ, ਜਿਹੜੇ ਕੱਚੇ ਹੁੰਦੇ ਝੜ ਜਾਂਦੇ, ਜਿਹੜੇ ਪੱਕੇ ਹੁੰਦੇ ਆ ਉਹ ਹਮੇਸ਼ਾ ਆਨੰਦ ਵਿੱਚ ਰਹਿੰਦੇ, ਉਹ ਕਿਸੇ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਪਤਾ ਹੈ ਸੰਸਾਰ ਨਾਸਵੰਦ ਹੈ, ਇੱਥੇ ਕੋਈ ਕਿਸੇ ਦਾ ਨਹੀਂ, ਇੱਕ ਵਾਹਿਗੁਰੂ ਅਕਾਲ ਪੁਰਖ ਹੈ, ਪਰਮੇਸ਼ਵਰ ਹੈ। ਰੱਬ ਵਰਗਾ ਤੇ ਸਾਧੂ ਵਰਗਾ ਬਾਪ ਤੇ ਰੱਬ ਵਰਗਾ ਸਾਧੂ ਵਰਗਾ ਮਿੱਤਰ, ਰੱਬ ਵਰਗਾ ਸਾਧੂ ਵਰਗਾ ਸੱਜਣ ਦੁਨੀਆ ਤੇ ਨਹੀਂ ਹੁੰਦਾ। ਇਹ ਰਿਸ਼ਤੇ ਬੜੇ ਪਵਿੱਤਰ ਨੇ। ਸੋ ਸੰਗਤ ਜੀ, ਜਿਸ ਪਰਿਵਾਰ 'ਚ ਅਸੀਂ ਰੁਕੇ ਸਾਂ, ਸਰਦਾਰ ਭੁਪਿੰਦਰ ਸਿੰਘ ਜੀ ਹੁੰਡਲ ਪਰਿਵਾਰ ਚਾਲੀ ਸਾਲ ਤੋਂ ਉੱਥੇ ਹੈ। ਬੜੀ ਸੰਗਤ ਕੀਤੀ, ਆਏ ਗਏ ਦੀ ਬੜੀ ਭਾਵਨਾ ਕੀਤੀ। ਗੁਰੂ ਘਰ ਦੀਆਂ ਦੋ ਗੱਲਾਂ ਨੇ, ਸੇਵਾ ਤੇ ਸਿਮਰਨ, ਤੇ ਦੂਜਾ ਸੰਗਤ ਤੇ ਪੰਗਤ। ਲੰਗਰ ਲਾਏ ਲੋ ਲੰਗਰ ਚੱਲਦਾ ਰਿਹਾ, ਬੜਾ ਪਿਆਰ ਕੀਤਾ। ਕਹਿਣ ਦਾ ਭਾਵ ਕਿ ਉਹਨਾਂ ਬਾਹਰਲੇ ਮੁਲਕਾਂ 'ਚ ਵੀ ਕਮਾਈ ਕਰਨੀ ਬੜੀ ਔਖੀ ਆ, ਕਹਿਣਾ ਸੌਖਾ ਹੈ। ਆਪਣੇ ਬਜ਼ੁਰਗ ਮਾਵਾਂ ਇੱਥੇ ਹੁੰਦੀਆਂ ਨਾ, ਮਾਪੇ, ਉਹ ਬੱਚੇ ਨੂੰ ਇਹ ਨਹੀਂ ਪੁੱਛਦੇ ਤੂੰ ਕੀ ਕਮਾਇਆ, ਕੀ ਕਿੱਦਾਂ, ਉਹ ਪੁੱਛਦੇ ਪੁੱਤ ਰੋਟੀ ਖਾਧੀ ਆ, ਤੇਰੀ ਸਿਹਤ ਠੀਕ ਆ, ਗੁਰਦੁਆਰੇ ਗਿਆ ਸੈਂ, ਸਿੱਖੀ ਰੱਖੀ ਆ, ਨਾਮ ਜਪਿਆ ਕਰ, ਜਪਜੀ ਸਾਹਿਬ ਪੜ੍ਹਿਆ ਕਰ, ਆਏ ਗਏ ਸਤਿਪੁਰਸ਼ਾਂ ਨੂੰ ਵੀ ਮਿਲਿਆ ਕਰ। ਮਾਪਿਆਂ ਦਾ ਜਿਹੜਾ ਇਹ ਸਾਡੀ ਜ਼ਿੰਦਗੀ 'ਚ ਰੋਲ ਹੈ ਨਾ, ਮਾਪਿਆਂ ਦੀ ਥਾਂ ਵੀ ਕੋਈ ਲੈ ਨਹੀਂ ਸਕਦਾ। ਮੈਂ ਉਹਨਾਂ ਸਾਰੇ ਬੱਚੇ ਬੱਚੀਆਂ ਦੇ, ਨੌਜਵਾਨਾਂ ਦੇ ਮਾਪਿਆਂ ਦਾ ਧੰਨਵਾਦ ਕਰਦਾ, ਅੱਜ ਉਹ ਇੱਥੇ ਦੀਵਾਨ ਵਿੱਚ ਪੁੱਜੇ ਨੇ, ਜਿਨ੍ਹਾਂ ਦੇ ਬੱਚੇ ਚਾਹੇ ਉਹ ਕਿਸੇ ਵੀ ਦੇਸ਼ ਵਿੱਚ ਨੇ, ਕਿਰਤ ਕਰਦੇ ਨੇ, ਨਾਮ ਜਪਦੇ ਨੇ, ਗੁਰੂ ਘਰ ਲਈ ਦਸਵੰਧ ਕੱਢਦੇ ਨੇ, ਸੇਵਾ ਕਰਦੇ ਨੇ। ਦਾਸ ਅਤੇ ਸਾਡਾ ਸਾਰਾ Mandi Sahib ਦਾ ਵਿਹੰਗਮ ਜਥਾ, ਆਪ ਸੰਗਤਾਂ ਦਾ ਔਰ ਪ੍ਰਦੇਸ਼ਾਂ 'ਚ ਵੱਸਦੇ ਪ੍ਰਦੇਸ਼ੀਆਂ ਦਾ, ਕਿਸੇ ਵੀ ਦੇਸ਼ ਕੰਟਰੀ 'ਚ ਭਾਈ ਭੈਣ ਮੇਰੇ ਰਹਿੰਦੇ ਨੇ, ਬਾਬਾ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਉਹਨਾਂ ਦੀਆਂ ਕਮਾਈਆਂ 'ਚ ਬਰਕਤਾਂ ਪਾਏ ਮਹਾਰਾਜ, ਉਹਨਾਂ ਨੂੰ ਨਾਮ ਦਾ ਦਾਨ, ਅੰਮ੍ਰਿਤ ਵੇਲੇ ਦਾਨ, ਚਰਨਾਂ ਦੀ ਪ੍ਰੀਤ ਬਖਸ਼ੀ ਕਰੇ, ਨਾਮ ਦੀ ਦਾਤ ਬਖਸ਼ੀ ਕਰੇ, ਔਰ ਆਪਣੇ ਵਿਰਸੇ ਨਾਲ, ਆਪਣੀ ਸੰਸਕ੍ਰਿਤ ਨਾਲ ਜੁੜੇ ਰਹਿਣ। ਕਿਤੇ ਵੀ ਚਲੇ ਜਾਓ, ਆਪਣਾ ਪਿਛੋਕੜ, ਆਪਣੇ ਬਜ਼ੁਰਗਾਂ ਦੀਆਂ ਘਾਲਣਾ, ਆਪਣੇ ਜੀਵਨ ਜੋ ਅਸੀਂ ਹੈ ਹਾਂ ਉਹ ਕਦੇ ਵੀ ਭੁੱਲਣਾ ਨਹੀਂ ਚਾਹੀਦਾ। ਹਮੇਸ਼ਾ ਮੇਰਾ ਜ਼ੋਰ ਇਹੀ ਹੁੰਦਾ ਹੈ ਕਿ ਆਪਣੇ ਬਜ਼ੁਰਗਾਂ ਦੇ ਜਿਹੜੇ ਕੀਤੇ ਘਾਲਣਾ ਨੇ, ਸੰਘਰਸ਼ ਨੇ, ਉਹਨਾਂ ਨੂੰ ਕਦੇ ਨਾ ਵਿਸਾਰੋ। ਸੋ ਸੰਗਤ ਜੀ, ਦਾਸ ਇੱਕ ਵਾਰ ਫਿਰ ਉਹਨਾਂ ਸਾਰੀਆਂ ਸੰਗਤਾਂ ਦਾ, ਗੁਰਦੁਆਰਾ ਸਾਹਿਬ ਦੇ ਜਿੰਨੇ ਵੀ ਉੱਥੇ ਮੈਨੇਜਮੈਂਟ ਕਮੇਟੀਆਂ ਸੀ, ਬੜੀ ਹੈਰਾਨੀ ਦੀ ਗੱਲ ਹੈ, ਰੱਬ ਦੀ ਕੋਈ ਕਿਰਪਾ ਹੀ ਹੈ, ਉਹਨਾਂ ਗੁਰਮੁਖਾਂ ਨੇ ਵੀ ਇੰਨਾ ਪਿਆਰ ਕੀਤਾ, ਖੁੱਲ੍ਹਾ ਟਾਈਮ ਬਖਸ਼ਿਆ। ਔਰ ਗੁਰਦੁਆਰਾ ਸਾਹਿਬ ਦੇ ਜਿੰਨੇ ਵੀ ਉੱਥੇ ਮੈਨੇਜਮੈਂਟ ਹੈ, ਕਮੇਟੀਆਂ ਜਾਂ ਸੈਕਟਰੀ ਨੇ, ਪ੍ਰਧਾਨ ਸਾਹਿਬ ਨੇ, ਦਾਸ ਅਤੇ ਸਾਡੇ ਮਹਾਂਪੁਰਸ਼ ਬਾਬਾ ਕੁਲਦੀਪ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਦਾ, ਗੁਰਦੁਆਰਾ ਸਾਹਿਬ ਦੇ ਕਮੇਟੀਆਂ ਦਾ ਰੋਮ ਰੋਮ ਕਰਕੇ ਧੰਨਵਾਦ। ਔਰ ਆਪ ਸੰਗਤ, ਜੋ ਮੇਰਾ ਇਹ ਪਰਿਵਾਰ ਹੈ ਨਾ, ਇਹ ਬਾਬੇ ਨਾਨਕ ਨੇ ਦਿੱਤਾ ਮੇਰਾ ਪਰਿਵਾਰ, ਇਹ ਸਭ ਤੁਹਾਡੀਆਂ ਹੀ ਅਸੀਸਾਂ ਸਦਕਾ, ਤੁਹਾਡੇ ਪਿਆਰ ਸਦਕਾ, ਤੁਹਾਡੇ ਧੀਆਂ ਪੁੱਤਰਾਂ ਨੂੰ ਰੱਬ ਚੜ੍ਹਦੀ ਕਲਾ ਬਖਸ਼ੇ। ਦੇਖੋ, ਕਈ ਐਸੇ ਬੱਚੇ ਸਨ ਨਵੇਂ ਨਵੇਂ ਪਹੁੰਚੇ ਸੀ ਗੁਰੂ ਘਰ ਦੇ ਲੰਗਰਾਂ ਲਈ, ਇਮਾਰਤਾਂ ਲਈ ਉਹਨਾਂ ਨੇ ਹਿੱਸਾ ਪਾਇਆ। ਮੈਂ ਕਿਹਾ ਪੁੱਤ ਰਹਿਣ ਦਿਓ, ਹੁਣ ਹੀ ਆਇਓ। ਕਹਿੰਦੇ ਬਾਬਾ ਜੀ ਇਹ ਬਾਬੇ ਸ੍ਰੀ ਚੰਦ ਦਾ ਖਜ਼ਾਨਾ ਹੈ, ਜੇ ਥੋੜ੍ਹਾ ਵੀ ਦਾਨ ਕਰਾਂਗੇ ਸਾਨੂੰ ਡਬਲ ਹੋ ਕੇ ਆਉਣਾ। ਕਹਿਣ ਦਾ ਮਤਲਬ ਵਿਸ਼ਵਾਸ ਇੰਨਾ, ਭਾਵ ਇੰਨਾ। ਪਿਆਰਿਓ, ਰੱਬ ਨਾਲ ਜੁੜੇ ਰਹੋ, ਸ਼ਬਦ ਦਾ ਆਸਰਾ ਰੱਖੋ, ਸ਼ਬਦ ਦਾ ਆਸਰਾ ਕਦੇ ਨਾ ਛੱਡੋ। ਸਾਡਾ ਗੁਰੂ ਗ੍ਰੰਥ ਸਾਹਿਬ ਗੁਰੂ ਹੈ, ਸ਼ਬਦ ਰੂਪ ਹੈ। ਸ਼ਬਦ ਨਾਲ ਪਰੋਏ ਰਹੋ, ਸ਼ਬਦ ਨਾਲ ਰਤੇ ਰਹੋ, ਉਹਨਾਂ ਨੂੰ ਲੋਕ ਦਾ ਵੀ ਸੁੱਖ ਹੈ ਭਾਈ, ਪਰਲੋਕ ਦਾ ਵੀ ਸੁੱਖ ਹੈ। ਆਪ ਸੰਗਤਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਨਾਮ ਦਾ ਦਾਨ ਬਖਸ਼ੇ, ਚਰਨਾਂ ਦੀ ਪ੍ਰੀਤ ਬਖਸ਼ੇ। ਵਿਛੋੜਾ ਔਖਾ ਹੁੰਦਾ ਜਦੋਂ ਦੋ ਕੁ ਹਫ਼ਤੇ ਕਿਸੇ ਵੀ ਚਲੋ ਗੁਰਮਤਿ ਪ੍ਰਚਾਰ ਲਈ ਗੁਰੂ ਘਰ ਲਈ ਜਾਣਾ ਪੈਂਦਾ, ਜਿੱਥੇ ਸੰਗਤ ਯਾਦ ਕਰਦੀ ਹੈ ਤੇ ਪਿੱਛੋਂ ਅਖਾੜਾ ਸਾਹਿਬ ਸੁੰਨਾ ਹੋ ਜਾਂਦਾ। ਇਸੇ ਤਰ੍ਹਾਂ ਇਹ ਪਿਆਰ ਹੈ, ਸਾਰੀ ਗੱਲ ਪ੍ਰੇਮ ਤੇ ਮੁੱਕਦੀ ਹੈ। ਸੋ ਪਿਆਰਿਓ, ਸਾਡੇ ਜਥੇ ਤੋਂ ਜਾਂ ਆਪ ਜੀ ਨੂੰ ਲਾਈਨ 'ਚ ਖੜ੍ਹਦਿਆਂ ਕਿੱਦਾਂ ਵੀ ਕੋਈ ਕਿਸੇ ਤਰ੍ਹਾਂ ਧੱਕਾ ਵੱਜਦਾ ਮਹਿਸੂਸ ਹੁੰਦਾ ਹੈ, ਅਸੀਂ ਇੱਥੇ ਬੇਵਸ ਹੋ ਜਾਂਦੇ ਔਰ ਮਾਫੀ ਮੰਗਦੇ ਹਾਂ। ਸਾਡੇ ਜਥੇ ਤੋਂ ਕਿਸੇ ਤੋਂ ਕੋਈ ਕਿਸੇ ਪ੍ਰਕਾਰ ਦਾ ਸ਼ਬਦ ਵੀ ਉੱਚਾ ਨੀਵਾਂ ਬੋਲਿਆ ਜਾਏ, ਅਸੀਂ ਉਸ ਚੀਜ਼ ਦੀ ਵੀ ਮਾਫੀ ਮੰਗਦੇ ਹਾਂ। ਇਹ ਆਪ ਜੀ ਦਾ ਆਪਣਾ ਘਰ ਹੈ ਭਾਈ, ਸੇਵਾ ਸਿਮਰਨ ਕਰੋ, ਅੰਮ੍ਰਿਤ ਵੇਲੇ ਉੱਠੋ, ਨਾਮ ਨਾਲ ਜੁੜੋ, ਬਾਣੀ ਨਾਲ ਜੁੜੋ।
ਗੁਰੂ ਸਾਹਿਬ ਸਾਡੇ ਜੀਵਨ 'ਚ ਖੁਸ਼ੀਆਂ ਦਾ ਰੰਗ ਭਰਨ, ਸਾਡੇ ਜੀਵਨ ਖੁਸ਼ੀਆਂ ਦਾ ਰਸ ਹੋਵੇ ਤੇ ਪ੍ਰਭੂ ਚਰਨਾਂ ਦੀ ਪ੍ਰੀਤ ਭਗਤੀ ਹੋਵੇ। ਇੱਕ ਵਾਰ ਫਿਰ ਸਮੁੱਚੇ ਸੰਸਾਰ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਜਿੱਥੇ ਕਿਤੇ ਵੀ ਰਹਿੰਦੀਆਂ, ਗੁਰੂ ਨਾਨਕ ਸਾਹਿਬ ਕਿਰਪਾ ਰੱਖਣ। ਔਰ ਇੰਗਲੈਂਡ ਵਾਲੀਆਂ ਸੰਗਤਾਂ ਦਾ ਦਾਸ ਫਿਰ ਰੋਮ ਰੋਮ ਕਰਕੇ ਧੰਨਵਾਦ ਕਰਦਾ ਹੈ। ਵਾਹਿਗੁਰੂ ਜੀ ਇਸੇ ਤਰ੍ਹਾਂ ਕਿਰਪਾ ਬਣਾਈ ਰੱਖਣ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਆਓ, ਉੱਥੇ ਵੀ ਕਈ ਘਰ ਇੰਨੇ ਸਨ ਰਹਿ ਗਏ ਤੇ ਜਥੇਦਾਰ ਬਾਬਾ ਕੁਲਦੀਪ ਸਿੰਘ ਨੂੰ ਮੈਂ ਆਖਿਆ, ਪੁੱਤ ਵੀ ਬੜੇ ਪਰਿਵਾਰ ਵੱਡਾ ਹੈ, ਦਿਨ ਥੋੜ੍ਹੇ ਆ, ਵੀ ਘਰ ਬੜੇ ਰਹਿ ਗਏ। ਤੇ ਗੁਰਮਤਾ ਕੀਤਾ ਵੀ ਸਰੀਰ ਹੈ, ਫਿਰ ਵੀ ਗੁਰੂ ਸਾਹਿਬ ਸਮਾਂ ਬਖਸ਼ਿਆ। ਜਿਨ੍ਹਾਂ ਪਰਿਵਾਰਾਂ ਦੇ ਉੱਥੇ ਗ੍ਰਹਿ ਰਹਿ ਗਏ ਸਨ, ਸੰਤਾਂ ਨੇ ਡਾਇਰੀ ਉੱਤੇ ਲਿਖਿਆ ਹੀ ਹੋਇਆ, ਤੇ ਉਹਨਾਂ ਪਰਿਵਾਰਾਂ ਤੋਂ ਵੀ ਅਸੀਂ ਮਾਫੀ ਮੰਗਦੇ ਹਾਂ। ਅਸੀਂ ਤੁਹਾਡੀ ਖੁਸ਼ੀ ਦੇ ਵਿੱਚ ਸ਼ਾਮਿਲ ਨਹੀਂ ਹੋ ਸਕੇ, ਸਮੇਂ ਦੀ ਘਾਟ ਕਰਕੇ ਅਸੀਂ ਉਹਨਾਂ ਦੇ ਪਰਿਵਾਰਾਂ ਤੋਂ, ਉਹਨਾਂ ਪ੍ਰਦੇਸ਼ ਵਸਦੇ ਸਿੱਖਾਂ ਤੋਂ, ਸੰਗਤਾਂ ਤੋਂ ਮਾਫੀ ਮੰਗਦੇ ਹਾਂ। ਔਰ ਸੰਗਤ ਜੀ, ਗੁਰੂ ਘਰ ਨਾਲ ਜੁੜੇ ਰਹੋ, ਸ਼ਬਦ ਨਾਲ ਜੁੜੇ ਰਹੋ, ਬਾਣੀ ਨਾਲ ਜੁੜੇ ਰਹੋ, ਆਪਣੇ ਸ਼ਹੀਦਾਂ ਨੂੰ, ਆਪਣੇ ਪੂਰਵਜਾਂ ਨੂੰ, ਵੱਡਿਆਂ ਨੂੰ ਯਾਦ ਰੱਖੋ। ਆਓ, ਅੱਜ ਕਿੰਨੀ ਗਰਮੀ ਹੈ, ਬਾਹਰ ਖਲੋਤਾ ਨਹੀਂ ਜਾਂਦਾ। ਆ ਦੇਖੋ ਬਾਬੇ ਨਾਨਕ ਦਾ ਪਰਿਵਾਰ, ਸਭ ਦੇ ਚਿਹਰੇ ਤੇ ਰੌਣਕ ਹੈ, ਸਭ ਦੇ ਚਿਹਰੇ ਤੇ ਹਾਸਾ ਹੈ। ਕਾਰਨ ਕੀ ਹੈ? ਪਿਆਰ ਹੈ। ਹਜੂਰ ਸਾਰਿਆਂ ਤੇ ਕਿਰਪਾ ਬਣਾਈ ਰੱਖਣ। ਕੋਈ ਸ਼ਬਦ ਵਿਛਰ ਜੇ ਖਿਮਾ ਕਰਨਾ ਜੀ। ਵਾਹਿਗੁਰੂ ਸਾਰੀ ਸੰਗਤਾਂ ਤੇ ਆਪਣਾ ਹੱਥ ਰੱਖੇ, ਸਾਰਿਆਂ ਦੇ ਮਨੋਰਥ, ਸਾਰਿਆਂ ਦੇ ਕਾਰਜ ਮਹਾਰਾਜ ਪੂਰੇ ਕਰੇ। ਮਨ ਵਿੱਚ ਸਤਿਗੁਰ ਕੇ ਪਾਸ ਤਿਸ ਸੇਵਕ ਕੇ ਕਾਜ। ਪਾਤਸ਼ਾਹ ਸਾਰਿਆਂ ਨੂੰ ਖੁਸ਼ੀਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।